यो फिर कनेडे के ਵਿੱਚ ਜਦ यो ਵੀਕਐਂਡ ਆਵਾ ਨਾ, ਸੋਫੀ ਬੰਦਿਆਂ ਵਾਸਤੇ ਤਾਂ ਨਾ ਉਨਕੀ ਜਾਨ ਨੂੰ ਸਿਆਪਾ ਹੋ ਜਾ, ਜਿਹੜਾ ਬੰਦੇ ਖਾਂਦੇ ਨਹੀਂ ਪੀਂਦੇ ਨਹੀਂ। ਔਰ ਵੀਕਐਂਡ ਕੇ ਉੱਪਰ ਇਤਨੇ ਪ੍ਰੋਗਰਾਮ ਹੋਵਾਂ ਵੀਰ। ਔਰ ਸੋਫੀ ਬੰਦੇ ਸੁਣ ਲਿਓ, ਜੇ ਥਾਨਾ ਯੋ ਪਾਰਟੀਆਂ ਮਾ ਜਾਣਾ, ਕਿਸ ਤਰ੍ਹਾਂ ਜਾਣਾ ਜੇ ਥਮ ਬਚਣਾ। ਜੇ ਤਾਂ ਥਮ ਗਏ ਵੀਰ ਸਿੰਗਲ ਬੰਦਿਆਂ ਗੈਲ, ਇਕੱਲੇ ਬੰਦਿਆਂ ਗੈਲ ਗਏ ਬਸ, ਫੇਰ ਤੋਂ ਵੀਰ ਯੋ ਕਹਿ ਲਓ ਵੀ ਉਹਨਾਂ ਨੇ ਪੀਣ ਖਾਣ ਤੇ ਹਟਣਾ ਨਹੀਂ, ਔਰ ਥਮ ਸਾਰੀ ਰਾਤ ਉਹਨਾਂ ਨੂੰ ਸਾਂਭਦੇ ਫਿਰ ਜਾਓ ਵੀਰ, ਕੁਛ ਨਹੀਂ। ਅੰਦਰ ਬੈਠੇ ਗੱਲਾਂ ਮਾਰੇ ਜਾਏਂਗੇ, ਫਿਰ ਬਾਹਰਲੇ ਪਾਸਾ ਗੱਲਾਂ ਮਾਰੀ ਜਾਏਂਗੇ, ਗੱਡੀ ਮੇਂ ਗੱਲਾਂ ਮਾਰੀ ਜਾਏਂਗੇ, ਫਿਰ ਮਤਲਬ ਇਹ ਗੱਲ ਹੈ, ਸਾਰੀ ਰਾਤ ਥਾਰੀ ਕਾਲੀ ਹੋ। ਔਰ ਜੇ ਥਾਨੇ ਪਾਰਟੀ ਮੇਂ ਜਾਣਾ ਹੀ, ਫਿਰ ਮੈਂ ਤੁਹਾਨੂੰ ਸਲਾਹ ਦੇ ਰਿਹਾ ਵੀਰ, ਫੈਮਿਲੀ ਗੈਲ ਜਾਓ। ਜਿਹੜਾ ਉਸ ਫੈਮਿਲੀ ਦੇ ਵਿੱਚ ਸਭ ਤੋਂ ਜ਼ਿਆਦਾ ਦਾਰੂ ਪੀਣ ਵਾਲਾ, ਘੱਟੋ ਘੱਟ ਉਸ ਬੰਦੇ ਕੀ ਜਨਾਨੀ ਉਸ ਪਾਰਟੀ ਕੇ ਵਿੱਚ ਮੈਂ ਉਸਕੇ ਗੈਲ ਹੋਣੀ ਚਾਹੀਏ, ਫਿਰ तो थारा खैड़ा जाएगा छूट टाइम गैल, नहीं तो फिर सारी रात ਖੱਜਲ ਖੁਆਰ ਹੁੰਦੇ रहेंगे, ਨਿਆਵਲੀ ਜਿੰਦਾ ਪਿਆ ਰਹੇਗਾ। ਮੈਂ ਤਾਂ ਦੇਖ ਲਿਆ ਕੱਢ ਕਾ ਹਿਸਾਬ ਕਿਤਾਬ ਵੀਰ। ਲਾਡਾ ਜਦ ਵੀ ਬੋਲਾ ਸੱਚ ਬੋਲਾ, ਇਸ ਕਰਕੇ ਕਹਿ ਰਿਹਾ ਵੀਰ, ਵੀਕਐਂਡ ਕੇ ਉੱਪਰ ਪਾਰਟੀਆਂ ਇੰਜੋਏ ਕਰਨੀਆਂ ਥਾਨਾ, ਫੈਮਿਲੀ ਗੈਲ ਜਾਓ, ਕੱਲੇ ਬੰਦਿਆਂ ਗੈਲ ਕਦੇ ਨਾ ਪਾਰਟੀ ਪਾ ਜਾਓ, ਨਹੀਂ ਫਿਰ ਸਾਰੀ ਰਾਤ ਸਾਂਭਦੇ ਫਿਰੀ ਆਇਓ।